ਅੱਜ ਜਿਹੜਾ ਬਜਟ ਪੇਸ਼ ਕੀਤਾ ਗਿਆ ਹੈ, ਉਹ ਬਹੁਤ ਹੀ ਸ਼ਾਨਦਾਰ ਬਜਟ ਪੇਸ਼ ਕੀਤਾ ਗਿਆ ਹੈ। ਮੈਂ ਉਹਦੇ ਵਾਸਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇਹ ਬਜਟ ਗਰੀਬ ਵਾਸਤੇ, ਆਮ ਆਦਮੀ ਵਾਸਤੇ, ਮਹਿਲਾਵਾਂ ਵਾਸਤੇ, ਕਿਸਾਨਾਂ ਵਾਸਤੇ, ਇੰਡਸਟਰੀ ਵਾਸਤੇ, ਹਰ ਵਰਗ ਨੂੰ ਜਿਹੜਾ ਹੈਗਾ ਇਸ ਤੋਂ ਕੁਛ ਨਾ ਕੁਛ ਲਾਭ ਮਿਲਿਆ ਹੈ। ਇਹ ਵਿਕਸਿਤ ਭਾਰਤ ਦਾ ਜਿਹੜਾ ਸਾਡਾ ਲਕਸ਼ ਹੈਗਾ, ਉਹਦੇ ਵਿੱਚ ਇੱਕ ਬਹੁਤ ਵੱਡਾ ਕਦਮ ਹੈਗਾ। ਜਿਸ ਤਰੀਕੇ ਦੇ ਨਾਲ ਨੌਜਵਾਨਾਂ ਵਾਸਤੇ 500 ਟੌਪ ਦੀਆਂ ਹਿੰਦੁਸਤਾਨ ਦੀ ਇੰਡਸਟਰੀਜ਼ ਦੇ ਵਿੱਚ ਇੱਕ ਸਾਲ ਦੀ ਇੰਟਰਨਸ਼ਿਪ ਕਰਕੇ ਉਹਨਾਂ ਨੂੰ ਰੋਜ਼ਗਾਰ ਦਾ ਸਾਧਨ ਉਪਲਬਧ ਕਰਾਉਣ ਦੀ ਗੱਲ ਕੀਤੀ ਗਈ ਹੈ, ਉਹ ਬਹੁਤ ਹੀ ਸ਼ਲਾਘਾਯੋਗ ਹੈ। ਇਹਦੇ ਨਾਲ ਨਾਲ ਐਜੂਕੇਸ਼ਨ ਲੋਨ ਵਾਸਤੇ ਵੀ ਜਿਹੜੀ ਵਿਵਸਥਾ ਕੀਤੀ ਗਈ ਹੈ, ਉਹਦੇ 'ਚ 3% ਇੰਟਰਸਟ ਦੀ ਜਿਹੜੀ ਸਬਸਿਡੀ ਦਿੱਤੀ ਗਈ ਹੈ, ਇਹਦੇ ਨਾਲ ਵੀ ਨੌਜਵਾਨਾਂ ਨੂੰ ਬਹੁਤ ਵੱਡਾ ਫਾਇਦਾ ਮਿਲਣ ਵਾਲਾ ਹੈ। ਇਸ ਦੇ ਇਲਾਵਾ 3 ਕਰੋੜ ਤੋਂ ਵੱਧ ਘਰ ਜਿਹੜੇ ਬਣਾ ਕੇ ਦੇਣ ਦੀ ਯੋਜਨਾ ਹੈ। ਨਾਲ ਨਾਲ ਜਿਹੜਾ ਇੱਕ ਇੰਡਸਟਰੀਅਲ ਕੋਰੀਡੋਰ ਅੰਮ੍ਰਿਤਸਰ ਟੂ ਕਲਕੱਤਾ ਦੀ ਗੱਲ ਹੋਈ ਹੈ, ਉਹ ਵੀ ਬਹੁਤ ਲਾਭਪ੍ਰਦ ਹੈਗੀ ਹੈ। ਐਮਐਸਐਮਈ ਵਾਸਤੇ ਕ੍ਰੈਡਿਟ ਗਰੰਟੀ ਸਕੀਮ ਦਾ ਜਿਹੜਾ ਵਿਵਸਥਾ ਕੀਤੀ ਗਈ ਹੈ, ਬਹੁਤ ਹੀ ਲਾਭਪ੍ਰਦ ਹੈਗੀ ਹੈ। ਇਹਦੇ ਨਾਲ ਨਾਲ ਸੋਲਰ ਐਨਰਜੀ, ਉਹਦੇ ਵਾਸਤੇ ਵੀ ਇੱਕ ਬਹੁਤ ਵੱਡਾ ਜਿਹੜਾ ਹੈਗਾ ਵਾ ਉਪਰਾਲਾ ਇਸ ਬਜਟ ਦੇ ਵਿੱਚ ਕੀਤਾ ਗਿਆ। ਗ੍ਰਾਮੀਣ ਸੜਕ ਯੋਜਨਾ ਦੇ ਤਹਿਤ ਪਿੰਡਾਂ ਦੀਆਂ ਸੜਕਾਂ ਦੇ ਉੱਤੇ ਇਨਵੈਸਟਮੈਂਟ ਕੀਤੀ ਜਾਏਗੀ। ਇਹਦੇ ਨਾਲ ਨਾਲ ਮੱਧਮ ਵਰਗ ਵਾਸਤੇ ਔਰ ਖਾਸ ਕਰਕੇ ਸੈਲਰੀਡ ਕਲਾਸ ਵਾਸਤੇ ਜਿਹੜੇ ਇਨਕਮ ਟੈਕਸ ਦੀ ਛੋਟ ਦਿੱਤੀ ਗਈ ਹੈ, ਉਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਸੋ ਮੈਂ ਇਹ ਕਹਿ ਸਕਦਾ ਕਿ ਇਹ ਬਜਟ ਇੱਕ ਪ੍ਰੋਗਰੈਸਿਵ ਬਜਟ ਹੈ, ਇਹ ਬਜਟ ਪੀਪਲ ਫ੍ਰੈਂਡਲੀ ਹੈ, ਇਹ ਆਮ ਆਦਮੀ ਦਾ ਬਜਟ ਹੈ, ਇਹ ਗਰੀਬ ਦਾ ਬਜਟ ਹੈ, ਇੱਕ ਇੰਡਸਟਰੀ ਦਾ ਬਜਟ ਹੈ, ਇੱਕ ਨੌਕਰੀ ਪੇਸ਼ਾ ਦਾ ਬਜਟ ਹੈ ਔਰ ਹਰ ਵਰਗ ਇਸ ਤੋਂ ਉਹਦਾ ਲਾਭ ਮਿਲਣ ਵਾਲਾ ਹੈ। ਮੈਂ ਇਸ ਲਈ ਇੱਕ ਵਾਰੀ ਫੇਰ ਪ੍ਰਧਾਨ ਮੰਤਰੀ ਮੋਦੀ ਜੀ ਔਰ ਨਿਰਮਲਾ ਸੀਤਾਰਮਨ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ। ਅੱਜ ਜਿਹੜਾ ਬਜਟ ਪੇਸ਼ ਕੀਤਾ ਗਿਆ ਹੈ, ਉਹ ਬਹੁਤ ਹੀ ਸ਼ਾਨਦਾਰ ਬਜਟ ਪੇਸ਼ ਕੀਤਾ ਗਿਆ ਹੈ। ਮੈਂ ਉਹਦੇ ਵਾਸਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇਹ ਬਜਟ ਗਰੀਬ ਵਾਸਤੇ, ਆਮ ਆਦਮੀ ਵਾਸਤੇ, ਮਹਿਲਾਵਾਂ ਵਾਸਤੇ, ਕਿਸਾਨਾਂ ਵਾਸਤੇ, ਇੰਡਸਟਰੀ ਵਾਸਤੇ, ਹਰ ਵਰਗ ਨੂੰ ਜਿਹੜਾ ਹੈਗਾ ਇਸ ਤੋਂ ਕੁਛ ਨਾ ਕੁਛ ਲਾਭ ਮਿਲਿਆ ਹੈ। ਇਹ ਵਿਕਸਿਤ ਭਾਰਤ ਦਾ ਜਿਹੜਾ ਸਾਡਾ ਲਕਸ਼ ਹੈਗਾ, ਉਹਦੇ ਵਿੱਚ ਇੱਕ ਬਹੁਤ ਵੱਡਾ ਕਦਮ ਹੈਗਾ। ਜਿਸ ਤਰੀਕੇ ਦੇ ਨਾਲ ਨੌਜਵਾਨਾਂ ਵਾਸਤੇ 500 ਟੌਪ ਦੀਆਂ ਹਿੰਦੁਸਤਾਨ ਦੀ ਇੰਡਸਟਰੀਜ਼ ਦੇ ਵਿੱਚ ਇੱਕ ਸਾਲ ਦੀ ਇੰਟਰਨਸ਼ਿਪ ਕਰਕੇ ਉਹਨਾਂ ਨੂੰ ਰੋਜ਼ਗਾਰ ਦਾ ਸਾਧਨ ਉਪਲਬਧ ਕਰਾਉਣ ਦੀ ਗੱਲ ਕੀਤੀ ਗਈ ਹੈ, ਉਹ ਬਹੁਤ ਹੀ ਸ਼ਲਾਘਾਯੋਗ ਹੈ। ਇਹਦੇ ਨਾਲ ਨਾਲ ਐਜੂਕੇਸ਼ਨ ਲੋਨ ਵਾਸਤੇ ਵੀ ਜਿਹੜੀ ਵਿਵਸਥਾ ਕੀਤੀ ਗਈ ਹੈ, ਉਹਦੇ 'ਚ 3% ਇੰਟਰਸਟ ਦੀ ਜਿਹੜੀ ਸਬਸਿਡੀ ਦਿੱਤੀ ਗਈ ਹੈ, ਇਹਦੇ ਨਾਲ ਵੀ ਨੌਜਵਾਨਾਂ ਨੂੰ ਬਹੁਤ ਵੱਡਾ ਫਾਇਦਾ ਮਿਲਣ ਵਾਲਾ ਹੈ। ਇਸ ਦੇ ਇਲਾਵਾ 3 ਕਰੋੜ ਤੋਂ ਵੱਧ ਘਰ ਜਿਹੜੇ ਬਣਾ ਕੇ ਦੇਣ ਦੀ ਯੋਜਨਾ ਹੈ। ਨਾਲ ਨਾਲ ਜਿਹੜਾ ਇੱਕ ਇੰਡਸਟਰੀਅਲ ਕੋਰੀਡੋਰ ਅੰਮ੍ਰਿਤਸਰ ਟੂ ਕਲਕੱਤਾ ਦੀ ਗੱਲ ਹੋਈ ਹੈ, ਉਹ ਵੀ ਬਹੁਤ ਲਾਭਪ੍ਰਦ ਹੈਗੀ ਹੈ। ਐਮਐਸਐਮਈ ਵਾਸਤੇ ਕ੍ਰੈਡਿਟ ਗਰੰਟੀ ਸਕੀਮ ਦਾ ਜਿਹੜਾ ਵਿਵਸਥਾ ਕੀਤੀ ਗਈ ਹੈ, ਬਹੁਤ ਹੀ ਲਾਭਪ੍ਰਦ ਹੈਗੀ ਹੈ। ਇਹਦੇ ਨਾਲ ਨਾਲ ਸੋਲਰ ਐਨਰਜੀ, ਉਹਦੇ ਵਾਸਤੇ ਵੀ ਇੱਕ ਬਹੁਤ ਵੱਡਾ ਜਿਹੜਾ ਹੈਗਾ ਵਾ ਉਪਰਾਲਾ ਇਸ ਬਜਟ ਦੇ ਵਿੱਚ ਕੀਤਾ ਗਿਆ। ਗ੍ਰਾਮੀਣ ਸੜਕ ਯੋਜਨਾ ਦੇ ਤਹਿਤ ਪਿੰਡਾਂ ਦੀਆਂ ਸੜਕਾਂ ਦੇ ਉੱਤੇ ਇਨਵੈਸਟਮੈਂਟ ਕੀਤੀ ਜਾਏਗੀ। ਇਹਦੇ ਨਾਲ ਨਾਲ ਮੱਧਮ ਵਰਗ ਵਾਸਤੇ ਔਰ ਖਾਸ ਕਰਕੇ ਸੈਲਰੀਡ ਕਲਾਸ ਵਾਸਤੇ ਜਿਹੜੇ ਇਨਕਮ ਟੈਕਸ ਦੀ ਛੋਟ ਦਿੱਤੀ ਗਈ ਹੈ, ਉਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਸੋ ਮੈਂ ਇਹ ਕਹਿ ਸਕਦਾ ਕਿ ਇਹ ਬਜਟ ਇੱਕ ਪ੍ਰੋਗਰੈਸਿਵ ਬਜਟ ਹੈ, ਇਹ ਬਜਟ ਪੀਪਲ ਫ੍ਰੈਂਡਲੀ ਹੈ, ਇਹ ਆਮ ਆਦਮੀ ਦਾ ਬਜਟ ਹੈ, ਇਹ ਗਰੀਬ ਦਾ ਬਜਟ ਹੈ, ਇੱਕ ਇੰਡਸਟਰੀ ਦਾ ਬਜਟ ਹੈ, ਇੱਕ ਨੌਕਰੀ ਪੇਸ਼ਾ ਦਾ ਬਜਟ ਹੈ ਔਰ ਹਰ ਵਰਗ ਇਸ ਤੋਂ ਉਹਦਾ ਲਾਭ ਮਿਲਣ ਵਾਲਾ ਹੈ। ਮੈਂ ਇਸ ਲਈ ਇੱਕ ਵਾਰੀ ਫੇਰ ਪ੍ਰਧਾਨ ਮੰਤਰੀ ਮੋਦੀ ਜੀ ਔਰ ਨਿਰਮਲਾ ਸੀਤਾਰਮਨ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।